ਆਹ ਕੁੜੀ ਕਿੱਧਰ ਗਈ? ਕੁੜੀ ਕਿੱਥੋਂ ਆਈ ਆ?
ਵੀਰੇ, ਮੈਂ ਤਾਈ ਕੇ ਘਰੇ ਗਈ ਸੀਗੀ, ਆਪਦਾ ਰਿਜ਼ਲਟ ਦੇਖਣ ਗਈ ਸੀ।
ਤੇ ਕੀ ਬਣਿਆ?
ਬਾਨਵੇਂ ਪਰਸੈਂਟਾਂ 'ਚ ਪਾਸ ਹੋਈ।
ਉਹ ਵਾਹ ਓਏ ਮੇਰਾ ਬਾਈ, ਬਹੁਤ ਵਧੀਆ। ਠੀਕ ਹੈ, ਤੇ ਪਲੱਸ ਟੂ ਕਰ ਗਈ ਬੇਬੇ ਆਪਣੀ ਕੁੜੀ, ਵੇਖ ਲਾ ਹਨਾ
ਠੀਕ ਹੈ।
ਹਾਂ,
ਕਿੰਨੀ ਮਿਹਨਤ ਕਰੀ ਆ।
ਵੀਰ ਬਣ ਕੇ ਹੁਣ ਮੇਰੀ ਐਡਮਿਸ਼ਨ ਕਰਾ ਦੇ, ਮੈਂ ਗਾਂਹ ਪੜ੍ਹਨਾ ਬਾਈ।
ਬਾਪੂ
ਬਸ ਬਾਈ, ਇਸ ਤੋਂ ਅੱਗੇ ਨਹੀਂ ਕੁੜੀ ਪੜ੍ਹਾਉਣਾ ਅਸੀਂ ਤੈਨੂੰ।
ਰੁਕੋ ਨਾ, ਸਹੀ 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 ਸਹੀ।
ਨਹੀਂ, ਇਹਨੇ ਗਲਤ ਕਰਤਾ। ਨਹੀਂ ਨਹੀਂ
ਹਾਂ, ਬਹਿ ਜਾ ਮੇਰੀ ਭੈਣ।
ਬਸ ਬਾਈ, ਇਸ ਤੋਂ ਅੱਗੇ ਨਹੀਂ ਕੁੜੀ ਨੂੰ ਪੜ੍ਹਾਉਣਾ ਆਪਾਂ।
ਕਿਉਂ
ਮੈਂ ਤਾਂ ਅੱਠਵੀਂ ਕਰਾਉਣੀ ਸੀ, ਆਹ ਤਾਂ ਤੇਰੀ ਮਾਂ ਨੇ ਨਹੀਂ ਖਹਿੜਾ ਛੱਡਿਆ, ਕਹਿੰਦੇ ਕੁੜੀ ਨੂੰ ਪੜ੍ਹਾਉਣਾ ਪੜ੍ਹਾਉਣਾ। ਉੱਤੋਂ ਹਾਲਾਤ ਵੇਖ ਲਓ ਕਿਹੋ ਜਿਹੇ ਆ। ਉਹ ਤਾਂ ਕੰਜਰ ਨਸ਼ੇ ਕਰਕੇ ਆ ਕੇ ਘ- ਘਰੇ ਵੜ ਵੜ ਜਾਂਦਾ ਰੱਜ ਕੇ ਨਸ਼ੇ ਨਾਲ।
ਬਾਪੂ? ਉਹ ਯਾਰ ਲੋਕੀ ਕਿਹੜਾ ਕੁੜੀਆਂ ਪੜਾਉਂਦੇ ਨਹੀਂਗੇ, ਠੀਕ ਹੈ? ਕੋਈ ਨਹੀਂ, ਜੇ ਆਪਣੀ ਪੜ੍ਹ ਲੂ ਫੇਰ ਕਿਉਂ, ਜੇ ਆਪਾਂ ਸੌਖੇ ਰਵਾਂਗੇ ਬਾਪੂ।
ਨਹੀਂ ਵੀ ਨਹੀਂ, ਮੈਂ ਨਹੀਂ ਪੜ੍ਹਾਉਣਾ ਇਸ ਤੋਂ ਅੱਗੇ ਬਸ।
ਬਾਪੂ ਫਿਰ ਤੇਰੀਆਂ ਉਹੀ ਪੁਰਾਣੀ ਸੋਚ ਯਾਰ। ਬੇਬੇ ਕਹਿ ਖਾ ਬਾਪੂ ਨੂੰ।
ਮੈਂ ਮੈਂ ਤਾਂ ਭਾਈ ਕੀ ਆਖਾਂ।
ਉਹ ਕੁੜੀ ਘਰੇ ਆਪਦੇ ਸੌਖੀ ਰਹੂਗੀ। ਅੱਜ ਕੱਲ ਬਾਰਾਂ ਪੜ੍ਹੇ ਨੂੰ ਕੋਈ ਨਹੀਂ ਪੁੱਛਦਾਗਾ, ਵਹਿਮ ਹੈ ਤੈਨੂੰ।
ਉਹ ਯਾਰ ਤੁਸੀਂ ਸੋਚਦੇ ਨਹੀਂ ਅੱਗੇ ਹਾਲਾਤ ਕਿਹੋ ਜਿਹੇ ਆ। ਮੈਂ ਕੋਈ ਪਾਗਲ ਨਹੀਂ ਗਾ ਜਿਹੜਾ ਤੁਹਾਨੂੰ ਕਹੀ ਰੋਕੀ ਜਾਂਦਾ।
ਉਹ ਬਾਪੂ ਇੰਨੀ ਕੁ ਅਕਲ ਮੈਨੂੰ ਹੋ ਗਈ, ਆਪਣੀ ਕੁੜੀ ਹੈ ਨਹੀਂ ਉਹ ਜੀ ਪੜ੍ਹਨ ਵਾਲੀ ਆ, ਪੜ੍ਹ ਜੂਗੀ, ਹਾਂ ਸੌਖੀ ਰਹਿ ਜੂਗੀ। ਹੋਰ ਆਪ ਨੂੰ ਕੀ ਚਾਹੀਦਾ ਜੇ ਆਪਣੇ ਬਾਹਰ 'ਚ ਬੈਠੀ ਨਹੀਂ ਫੇਰ ਕੀ ਕਰਾਂਗੇ?
ਗੱਲ ਸੁਣ ਲੈ ਮੇਰੀ ਰਾਜਵੀਰ, ਮੇਰਾ ਤਾਂ ਇਹ ਆਖਰੀ ਫੈਸਲਾ ਹੈ, ਠੀਕ ਆ? ਇਹਦਾ ਵਿਆਹ ਕਰੋ ਤੇ ਇਹਨੂੰ ਉਹਦੇ ਘਰੇ ਤੋਰੋ।
ਉਹ ਬਾਪੂ ਇਹਨੂੰ ਪੜ੍ਹਾ ਦਿੰਦੇ, ਆਪਦੇ ਪੈਰਾਂ ਸਿਰ ਖੜੀ ਹੋ ਜਾਂਦੀ, ਕੁਛ ਨਹੀਂ ਹੁੰਦਾ। ਮੇਰੀ ਭੈਣ ਆ, ਮੈਂ ਜਾਣਦਾ।
ਮੈਂ ਤਾਂ ਆਪ ਆਂਦੀ
ਪਰ ਮੈਂ ਵੀ ਹੁਣ ਇੰਨਾ ਖਰਚਾ ਕਿੱਥੋਂ ਕਰੂੰ ਯਾਰ? ਉਧਰ ਉਹ ਨਸ਼ਾ ਕਰਕੇ ਘਰੇ ਆ ਵੜਦਾ ਹੱਥ ਨੇ।
ਉਦੋਂ ਤਾਂ ਮੈਂ ਵੀ ਤੰਗ ਆ।
ਮੈਂ ਤਾਂ ਆਪ ਆਂਦੀ ਸੀ, ਚੱਲ ਦੋ ਤਿੰਨ ਸਾਲ ਹੋਰ ਕਰ ਲੈਂਦੀ, ਇੰਨੇ ਨੂੰ ਇਹ ਆਪਦੇ ਪੈਰਾਂ ਸਿਰ ਖੜੀ ਹੋਂਦੀ, ਚੱਲ ਮਾੜੇ ਮੋਟੇ ਕੋਈ ਕੰਮ ਕੁੰਮ ਤੇ ਲਾ ਦਿੰਦੇ, ਕੋਈ ਮਿਲ ਜਾਂਦਾ ਇਹਨੂੰ।
ਹੋਰ ਬੇਬੇ ਪ੍ਰਾਈਵੇਟ ਜੌਬ ਵਾਧੂ ਕਰਦੀਆਂ ਕੁੜੀਆਂ, ਤੂੰ ਵੀ ਸਰਕਾਰੀ ਨੂੰ ਐ।
ਹਾਂ ਹਾਂ, ਪਰ ਜੇ
ਗੱਲ ਸੁਣ, ਜੇ ਪੜ੍ਹੀ ਲਿਖੀ ਹੈ ਤਾਂ ਸਹਿਣਸ਼ੀਲਤਾ, ਪੜ੍ਹੇ ਲਿਖੇ ਬੰਦੇ ਅੰਦਰ ਸਹਿਣਸ਼ੀਲਤਾ ਹੁੰਦੀ ਆ, ਠੀਕ ਹੈ? ਜੇ ਹੋਰ ਪੜ੍ਹ ਜਾਂਦੀ ਮਾੜਾ ਜਿਹਾ ਬਾਪੂ, ਪਲੱਸ ਟੂ ਪਲੱਸ ਟੂ ਕੋਈ ਨਹੀਂ ਪੁੱਛਦਾ ਯਾਰ।
ਵੀਰੇ, ਮੈਨੂੰ ਪੜ੍ਹ ਲੈਣ ਦੇ, ਐਵੇਂ ਮੇਰੀ ਜ਼ਿੰਦਗੀ ਖਰਾਬ ਹੋ ਜੂਗੀ।
ਬਾਪੂ ਮੰਨ ਜਾ ਯਾਰ, ਪੜ੍ਹਾ ਦੇ ਕੁੜੀ ਨੂੰ ਯਾਰ, ਕੁਛ ਨਹੀਂ ਹੁੰਦਾ, ਮੈਂ ਹੈਗਾ ਆਪੇ।
ਮੇਰੀ ਗੱਲ ਸੁਣੋ, ਤੇ ਬਾਪੂ ਮਾੜਾ ਕੀ ਕਹਿੰਦਾ? ਹੁਣ ਇਹਨੂੰ ਘਰੇ ਬਿਠਾਈ ਰੱਖਣਾ ਕੁੜੀ ਨੂੰ? ਕੋਈ ਚੰਗਾ ਘਰ ਦੇਖੋ, ਐਵੇਂ ਵੱਡੇ ਲੀਡਰ ਬਣੇ ਫਿਰਦੇ ਹੋ ਅੱਗੇ।
ਉਹ ਕੀ ਲੀਡਰ ਬਣਿਆ ਫਿਰਦਾ ਹੁਣ? ਮੈਂ ਭਰਾ ਇਹਦਾ ਜ਼ਿੰਦਗੀ ਖਰਾਬ ਕਰਦਾ।
ਕੋਈ ਜ਼ਿੰਦਗੀ ਖਰਾਬ ਨਹੀਂ ਹੁੰਦੀ ਗੀ। ਮੈਂ ਨਹੀਂ ਵਿਆਹ ਕੇ ਆਈ ਘਰ 'ਚ ਤੁਹਾਡੇ।
ਵਿਆਹ ਕੇ ਆਈ ਤੂੰ ਘਰ ਚ,
ਆ ਬਾਪੂ ਬਿਲਕੁਲ ਸਹੀ ਕਹੀ ਜਾਂਦਾ, ਦੇਖੋ ਤੁਸੀਂ ਕੋਈ ਚੰਗਾ ਘਰ ਕੁੜੀ ਵਾਸਤੇ।
ਕੁੜੇ ਵੀਰ, ਚੰਗੇ ਘਰ ਕਿਹੜਾ ਅੱਜ ਕੱਲ੍ਹ ਮਿਲਦੇ ਆ? ਚਾਰ ਅੱਖਰ ਪੜ੍ਹੀ ਹੋਊ ਤਾਂ ਆਪਦੇ ਸਿਰ ਪੈਰਾਂ ਸਿਰ ਹੋ ਜੂਗੀ।
ਵਿਆਹ ਕੇ ਆਈ ਹੈ ਇਹ, ਟਿੰਡੀ ਵਾਲੇ ਬੀਜ ਚੜਾਈ ਰੱਖਦੀ ਹੈ। ਮੈਂ ਜਰਾ ਕੋਈ ਗੱਲ ਨਹੀਂ, ਕੁੜੀ ਨੂੰ ਪੜ੍ਹ ਲੈਣ ਦੇ। ਵੀ ਹੁਣ ਪੜ੍ਹ ਗੱਲਾਂ ਕਰਦੀ ਆ।
ਬਾਪੂ ਹੁਣ ਦੱਸ ਦੋ, ਤੁਸੀਂ ਦੱਸ ਦੋ ਉਹਨਾਂ ਨੂੰ।
ਮੈਂ ਤਾਂ ਭਾਈ ਦੱਸਤਾ ਇਹਨਾਂ ਨੂੰ, ਮੈਂ ਤਾਂ ਨਹੀਂ ਇਸ ਤੋਂ ਅੱਗੇ ਪੜ੍ਹਨ ਦੇਣਾ ਇਹਨੂੰ।
ਮੈਂ ਤਾਂ ਆਪ ਇਹੀ ਕਹਿੰਨੀ ਆ ਬਾਪੂ, ਕੋਈ ਚੰਗਾ ਘਰ ਦੇਖ ਲੈ ਤੇ ਕੁੜੀ ਨੂੰ ਤੋਰ ਟਾਈਮ ਨਾਲ।
ਮਰਜ਼ੀ ਕਰੋ ਯਾਰ ਆਪਦੀ।
ਲੈ ਬਸ, ਇਹ ਤਾਂ ਇੱਕ ਰੁੱਸਣ ਜਾਣਦਾ।
ਬਸ ਆਹੀ ਕੰਮ ਆ, ਹੋਰ ਤਾਂ ਕੋਈ ਕੰਮ ਹੈ ਨਹੀਂਗਾ।
ਪਰ ਜਦੋਂ ਤੁਸੀਂ ਗੱਲਾਂ ਹੀ ਰੁੱਸਣ ਵਾਲੀਆਂ ਕਰਦੇ ਆ ਤਾਂ ਰੁੱਸਣਾ ਹੀ ਆ ਉਹਨੇ।
ਉਹ ਕੀ ਅਸੀਂ ਗੱਲਾਂ ਰੁੱਸਣ ਵਾਲੀਆਂ ਕਰਦੇ ਆਂ?
ਬੇਬੇ, ਮਾੜਾ ਨਹੀਂ ਕਹਿੰਦੇ ਅਸੀਂ।
ਤੇ ਜੇ ਚਾਰ ਅੱਖਰ ਪੜ੍ਹ ਜੂਗੀ ਤਾਂ ਮਾੜਾ ਤਾਂ ਨਹੀਂ ਹੋ ਜੂਗਾ?
ਤੇ ਅਸੀਂ ਪਾਗਲ ਤਾਂ ਨਹੀਂ ਜਿਹੜੇ ਰੋਕੀ ਜਾਂਦੇ ਆ ਪੜ੍ਹਨ ਤੋਂ।
ਤੂੰ ਤਾਂ ਅੱਠਵੀਂ ਚੋਂ ਗਾਂਹ ਨਹੀਂ ਸੀ ਲੱਗਣ ਦਿੰਦਾ, ਤੇ ਮੇਰੀ ਜਿੱਦ ਨੇ ਤੇ ਰਾਜਵੀਰ ਜਿੱਦ ਨੇ ਇਹਨੂੰ ਬਾਰਾਂ ਕਰਾਤੀਆਂ।
ਤੇ ਬੇਬੇ ਫਿਰ ਬਹੁਤ ਆ ਹੁਣ ਬਾਰਾਂ ਕਰ ਲੀਆਂ।
ਵੀਰ ਅੱਗੇ ਸੀ ਬਾਰਾਂ ਦਾ ਟਾਈਮ, ਹੁਣ ਨਹੀਂ ਕੋਈ ਬਾਰਾਂ ਬੂਰਾਂ ਨੂੰ ਪੁੱਛਦਾ।
ਤੁਸੀਂ ਤਾਂ ਐਵੇਂ ਜਿੱਦ ਫੜੀ ਹੋਈ ਆ ਹੁਣ। ਬਾਪੂ ਸਿਆਣਾ ਘਰ 'ਚ, ਉਹਦੀ ਗੱਲ ਸੁਣੋ।
ਜਾ ਕੁੜੀਏ, ਤੂੰ ਆਪਦਾ ਕੰਮ ਕਰ, ਮੈਂ ਨਹੀਂ ਤੂੰ ਅੱਗੇ ਪੜ੍ਹਨ ਦੇਣਾ।
ਬਾਪੂ,
ਹਾਂ।
ਦੋ ਹਜ਼ਾਰ ਰੁਪਈਆ ਦੇ ਮੈਨੂੰ, ਲੀੜੇ ਲਿਆਉਣੇ ਆ ਮੈਂ।
ਕੁਛ ਸ਼ਰਮ ਮੰਨ, ਸ਼ਰਮ ਕੁਛ।
ਕਿਉਂ, ਸ਼ਰਮ ਕਾਹਦੀ ਮੰਨਾਂ?
ਉਧਰ ਤਾਂ ਮਸ਼ੀਨ ਵਾਲੇ ਪੈਸੇ ਮੰਗੀ ਜਾਂਦੇ ਆ, ਉਧਰੋਂ ਗਾ ਝੋਨਾ ਲਾਉਣਾ ਤੇ ਰੇਹ ਲਿਆਉਣੀ ਆ ਜੇ, ਬਾਕੀ ਸਾਰੇ ਪਰਿਵਾਰ ਦਾ ਖਰਚਾ ਵੀ ਤੋਰਨਾ। ਤੂੰ ਤਾਂ ਆਪਦੇ ਲੀੜੇ ਤੇ ਚੜ੍ਹ ਗਿਆ ਤੇ ਹੱਥ ਨੇ ਡੱਕ ਕੇ ਆ ਵੜੇਂਗਾ ਘਰੇ।
ਬਾਪੂ ਯਾਰ, ਮੈਨੂੰ ਨਹੀਂ ਤੁਹਾਡੇ ਖਰਚਿਆਂ ਦਾ ਪਤਾ, ਮੈਨੂੰ ਦੋ ਹਜ਼ਾਰ ਰੁਪਈਆ ਦੇ। ਬੇਬੇ ਕਹੇ ਬਾਪੂ ਨੂੰ।
ਮੈਂ ਭਾਈ ਇਹਨੇ ਕਾਹਦੇ ਦੇਣੇ ਆ, ਚੱਲ ਮੈਂ ਦੇ ਦੇਣੇ ਤੈਨੂੰ ਥੋੜੇ ਘਣੇ।
ਆਏ ਬੇਬੇ, ਥੋੜੇ ਘਣੇ ਕਿਉਂ ਦਿੰਦੇ ਆ? ਜਦੋਂ ਮੈਂ ਕੋਈ ਲੀੜੇ ਲੈਣੇ ਹੁੰਦੇ ਆ, ਬਾਪੂ ਮੇਰੇ ਵਾਰੀ ਆਈਂ ਕਰਦਾ। ਬਾਈ ਨੂੰ ਤਾਂ ਭਾਈ ਭਾਈ ਚੀਜ਼ ਫੜਾ ਜਾਂਦਾ, ਮੇਰੇ ਵਾਰੀ ਸਾਰਾ ਇਹਨਾਂ ਕੋਲੇ ਆਈ ਆ।
ਜਾ, ਹੈ ਨਹੀਂ ਯਾਰ ਮੇਰੇ ਕੋਲੇ।
ਮੇਰਾ ਘਰ 'ਚ ਹਿੱਸਾ ਹੀ ਨਹੀਂ ਕੋਈ।
ਜਾ ਬੇਬੇ ਤੋਂ ਲੈ ਲਈ ਜਾ। ਨਾਲੇ ਗੱਲ ਸੁਣ ਓਏ, ਜੇ ਉਹ ਪੈਸੇ ਲਿਜਾਂਦਾ ਨਾ ਤਾਂ ਕਬੀਲਦਾਰੀ ਦੇ ਕੰਮ 'ਚ ਲਾਉਂਦਾ। ਤੈਨੂੰ ਕੀ ਪਤਾ ਅਸੀਂ ਪਿਓ ਪੁੱਤ ਕਿਵੇਂ ਘਰ ਤੋਰਦੇ ਆਂ।
ਮੈਂ ਕਿਹੜਾ ਕੁਛ ਕਰਦਾ ਨਹੀਂ?
ਕੀ ਕਰਦਾ ਤੂੰ? ਨਾ
ਜਿੰਨਾ ਤੁਸੀਂ ਕਹਿਣੇ ਤੁਹਾਡੇ ਨਾਲ ਕੰਮ ਕਰਾਈ ਦੇਈਦਾ।
ਕੀ ਕੰਮ ਕਰਾਉਣਾ ਨਸ਼ੇ ਤੋਂ ਬਿਨਾਂ ਦੱਸ ਹੋਰ ਕੀ ਕਰਾਉਣਾ ਤੂੰ?
ਨਸ਼ੇ ਮੈਂ ਨੈਤੀ ਖਾਈ ਜਾਂਦਾ।
ਸਾਰੀ ਜਾੜੀ ਤੂੰ ਕੱਢਦੀ ਆ ਇਹਦੀ, ਠੀਕ ਆ ਨਾ? ਜਿਹੜੀ ਮੈਥੋਂ ਚੋਰੀਆਂ ਪੈਸੇ ਦਿੰਨੀ ਆ। ਇਹ ਜਿਹੜੇ ਤੂੰ ਕੰਡੇ ਬੀਜੀ ਜਾਨੀ ਆ ਨਾ, ਮੁੜ ਕੇ ਤੇਥੋਂ ਚੁਗੇ ਨਹੀਂ ਜਾਣਗੇ।
ਨਾ ਮੈਂ
ਇਹ ਤਾਂ ਚਿੱਟੇ ਪਾ ਲੈਂਦਾ ਤਾਂ ਡੀਸੀ ਬਣ ਜਾਂਦਾ, ਤੜਕੇ ਨਿਕਲ ਜਾਂਦਾ ਘਰੋਂ।
ਨਾ ਮੈਂ ਕੀ ਜੜ ਕੱਢੀ ਜਾਨੀ ਆ? ਜੇ ਹੁਣ ਆਪਾਂ ਮਾਂ ਪਿਓ ਨੂੰ ਦੇਵਾਂਗੇ ਤੇ ਹੋਰ ਕਿਹਦੇ ਲਊਗਾ? ਤੀਜੇ ਘਰ ਜਾਊਗਾ ਮੰਗਣ। ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਆ।
ਚੱਲ ਬੇਬੇ, ਮੈਨੂੰ ਦੇ ਪੈਸੇ ਤੂੰ।
ਕੋਈ ਨੀ ਪੁੱਤ, ਦੇ ਦਿੰਨੀ ਆ।
ਹਾਂ,
ਵੀਰੇ, ਕਿਉਂ ਬੇਬੇ ਬਾਪੂ ਨੂੰ ਤੰਗ ਕਰੀ ਜਾਂਦਾ ਤੂੰ?
ਮੈਂ ਤਾਂ ਕੀ ਕੀਤਾ ਭੈਣੇ, ਹੁਣ ਮੈਂ ਪੈਸੇ ਤਾਂ ਲੈਣੇ ਹੀ ਆ ਲੀੜਿਆਂ ਨੂੰ।
ਤਾਂ ਹੀ ਤਾਂ ਕਿਹਾ ਚੱਲ ਕੋਈ ਨੀ, ਐਵੇਂ ਨਾ ਹੋ ਜਦਾ ਜਦਾਈ।
ਗੱਲ ਆ ਕਿਆ ਮੈਂ ਬੇਬੇ ਤੋਂ ਲਿਆਇਆ
ਤੂੰ ਲੈ ਕੇ ਆਇਆ ਬੇਬੇ ਤੋਂ, ਡੀਸੀ ਲੱਗਿਆ ਤੂੰ।
ਲੈ ਮੈਂ ਬੇ
ਤੂੰ ਗੱਲ ਸੁਣ ਲਾ, ਨਸ਼ਾ ਪੱਤਾ ਛੱਡ ਦੇ।
ਮੈਂ ਕੀ ਨਾ ਕੀਤਾ?
ਸਾਰਾ ਪਿੰਡ ਲਾਮਾ ਦਿੰਦਾ ਮੈਨੂੰ, ਸਾਰੇ ਪਿੰਡ ਨੇ ਬਹਿ ਬਹਿ ਨਸ਼ੇ ਕਰਦਾ ਤੂੰ।
ਕਿਹਨੇ ਲਾਂਭਾ ਦੇਤਾ ਤੈਨੂੰ? ਕੋਈ ਨਸ਼ੇ ਨਹੀਂ ਕੀਤੇ ਮੈਂ, ਬੇਬੇ ਤੋਂ ਲਿਆ, ਪੈਸੇ ਦੇ।
ਜੱਟ ਜ਼ਿਮੀਂਦਾਰ ਸੋਹਣੇ ਲੱਗਦੇ ਆ ਕੰਮ ਕਰਦੇ। ਬੇਬੇ ਨੇ ਦਿੱਤਿਆ ਪੈਸੇ ਤੈਨੂੰ।
ਹਾਂ, ਮੈਂ ਕਿਹੜਾ ਘਰ ਦਾ ਮਾਲਕ ਨਹੀਂ ਗਾ, ਖੋਹ ਲੈਣਾ ਮੈਥੋਂ।
ਤੂੰ ਘਰ ਦਾ ਮਾਲਕ ਮੈਂ ਮੇਰੀ ਵੀ ਲੈ ਲਾ ਭਰਾਵਾ, ਮੈਂ ਤੈਨੂੰ ਮਨਾ ਨਹੀਂ ਕਰਦਾਗਾ, ਪਰ ਨਸ਼ੇ ਪੱਤੇ ਛੱਡ ਦੇ।
ਕੋਈ ਨਸ਼ਾ ਨਹੀਂ ਕੀਤਾ ਮੈਂ, ਐਵੇਂ ਮਾਰੀ ਜਾਣਾ।
ਕੋਈ ਨਸ਼ਾ ਨਹੀਂ ਕੀਤਾ, ਡੱਕਿਆ ਫਿਰਦਾ ਤੂੰ, ਨਸ਼ਾ ਨਹੀਂ ਕੀਤਾਗਾ। ਹੈ ਨਹੀਂ ਪੈਸੇ ਉਹਦੇ, ਭੱਜ ਗੱਲਾਂ ਕਰਦਾ।
ਪੈਸੇ ਦੇ ਮੇਰੇ, ਥੋੜੇ ਜਿਹੇ ਦੇ ਦੇ।
ਥੋੜੇ ਆ ਲੈ ਪੰਜਾਹ ਰੁਪਏ ਲੈ ਜਾ।
ਆਪਣਾ
ਪੰਜਾਹ ਦਾ ਕੀ ਆਊਗਾ? ਮੈਂ ਲੀੜੇ ਲੈਣੇ ਆ।
ਸਾਡੇ ਵਾਲਾ ਗੱਲ ਸੁਣਦਾ ਬਾਈ, ਤੂੰ ਗਲਤ ਕੰਮ 'ਚ ਪੈ ਗਿਆ ਮੇਰਾ ਭਰਾ ਯਾਰ। ਮੈਂ ਤੇਰਾ ਬਹੁਤ ਮੋਹ ਕਰਦਾ, ਗੱਲ ਸੁਣ, ਤੇਰੇ ਪਿੱਛੇ ਨਾ ਮੇਰੇ ਘਰ ਡੇਲੀ ਮੇਰੇ ਨਾਲ ਲੜਦੀ ਹੈ, ਚੌਵੀ ਘੰਟੇ ਕਰ ਤੇਰੇ ਪਿੱਛੇ ਮੇਰੇ ਨਾਲ।
ਨਹੀਂ ਬਾਈ, ਮੈਂ ਲੀੜੇ ਲੈਣੇ ਆ।
ਲੈਣੇ ਆ ਲੀੜੇ ਤੂੰ, ਮੈਂ ਨਾਲ ਲਿਆਉਂ ਦਵਾ ਕੇ, ਨਾਲ ਲਿਆਉਂ ਦਵਾ ਕੇ।
ਦੋ ਸੌ, ਦੋ ਸੌ ਹੋਰ ਦੇ ਦੇ ਫਿਰ, ਦੋ ਸੌ ਦੇ ਦੇ।
ਤੇ ਦੋ ਸੌ
ਸੰਨੀ ਲਾ ਕੇ ਲੈ ਗਿਆ, ਮਸਾ ਬੇਬੇ ਤੋਂ ਲਿਆਇਆ ਸੀਗਾ।
ਲਹੂ ਪੀ ਲਿਆ ਯਾਰ ਘੱਟ ਤੋਂ ਘੱਟ। ਮੇਰੇ ਸਾਲੇ ਸੰਗਤ ਮਾੜੀ ਇਹਦੀ, ਮੈਂ ਲੱਤਾਂ ਤੋੜੂ ਮਲੰਗਾਂ ਇਹਦੇ ਨਾਲ ਫਿਰਦੇ ਹੁੰਦੇ ਆ।
ਕਿਉਂ ਦੇ ਤੇ ਪੈਸੇ ਉਹਨੂੰ ਤੋਰਤਾ?
ਦੇਣੇ ਸੀ, ਹੁਣ ਮੈਂ ਕੀ ਕਰਦੀ? ਉਹ ਕਹਿੰਦਾ ਮੇਰੇ ਲੀੜੇ ਜਮਾਂ ਪਾਟੇ ਪਏ ਆ, ਮੈਂ ਕੱਪੜੇ ਲੈ ਕੇ ਆਉਣੇ ਆ।
ਬੇਬੇ ਦੇ ਤੇ ਫਿਰ ਪੁੱਤ ਨੂੰ ਘਿਓ ਨੂੰ ਪੈਸੇ।
ਕਾਹਨੂੰ ਪੁੱਤ ਕਿਉਂ ਨੂੰ ਦਿੱਤੇ ਆ? ਉਹ ਆਂਹਦਾ ਮੇਰੇ ਲੀੜੇ ਜਮਾਂ ਪਾਟੇ ਪਏ, ਮੈਂ ਲੈ ਕੇ ਆਉਣੇ ਆ।
ਹਾਂ ਬੇਬੇ ਗੱਲ ਸੁਣਾ, ਤੈਨੂੰ ਸਾਰੀ ਗੱਲ ਦਾ ਪਤਾ, ਉਹ ਨਾ ਨਸ਼ੇੜੀਆਂ 'ਚ ਬਹਿਣ ਲੱਗ ਗਿਆ ਜਾ ਕੇ, ਲੋਕ ਲਾਂਭੇ ਦਿੰਦੇ ਆ।
ਪੁੱਤ ਕੀ ਕਰਦੀ, ਬਾਹਲਾ ਰੋਣ ਲੱਗ ਪਿਆ ਜਾ ਕੇ, ਆਂਹਦਾ ਮੇਰੇ
ਉਹ ਯਾਰ
ਬੇਬੇ ਇੱਕ ਕੰਮ ਕਰ, ਸਾਫ਼ ਗੱਲ, ਜਾਂ ਤਾਂ ਉਹਨੂੰ ਜ਼ਹਿਰ ਦੇ ਦੇ ਜਾਂ ਫਿਰ ਮੈਨੂੰ ਦੇ ਦੇ, ਮੈਂ ਹੁਣ ਮਾੜਾ ਲੱਗਦਾ।
ਟੈਲਾਂ ਪਈ ਜਾਂਦੀਆਂ। ਬੇ ਭਾਈ, ਮਾਂ ਨੂੰ ਤਾਂ ਦੋਨੇ ਪੁੱਤ ਇੱਕੋ ਜਿਹੇ ਹੁੰਦੇ ਆ, ਦੱਸ ਮੈਂ ਕੀ ਕਰਾਂ?
ਉਹ ਬੇਬੇ ਗੱਲ ਸੁਣ ਲਾ, ਗੱਲ ਸੁਣ ਲਾ, ਤੂੰ ਸੁਧਾਰ ਸਕਦੀ ਹੈ, ਠੀਕ ਹੈ। ਉਹ ਫੁੱਲ ਵਿਗੜਿਆ ਫਿਰਦਾ, ਠੀਕ ਹੈ। ਆਹ ਵੇਲਾ ਮਲੰਗ ਜੇ ਪਰਸੋਂ ਟਰਾਂਸਫਾਰਮ ਲਾ ਲੈ ਤੇ ਉਹਦੇ ਯਾਰ ਆ, ਉਹਨਾਂ 'ਚ ਬਹਿੰਦਾ
ਕਹਿੰਦਾ ਤਾਂ ਹੈਗਾ ਹੈ, ਹੁਣ ਦੱਸ ਮੈਂ ਵੀ ਕੀ ਕਰਾਂ?
ਤੇ ਫੇਰ
ਜਦੋਂ ਵਿਲਕਣ ਲੱਗ ਪਿਆ ਤਾਂ ਮੈਥੋਂ ਨਹੀਂ ਝੱਲਿਆ ਜਾਂਦਾ।
ਉਹ ਸਾਰਾ ਪਿੰਡ ਆਖੀ ਜਾਂਦਾ, ਕੱਲੀ ਇਹ ਨਹੀਂ ਮੰਨਦੀ ਗੀ।
ਇਹਨੇ ਕਾਹਦਾ ਮੰਨਣਾ ਹੈ? ਇਹਨੂੰ ਕਿਹੜਾ ਕਮਾਉਣੇ ਪੈਂਦੇ ਆ?
ਮੈਂ ਮੈਂ ਤਾਂ ਮੂੰਹ ਵਿਖਾਉਣ ਜੋਗਾ ਨਹੀਂ ਪਿੰਡ ਦੇ ਵਿੱਚ।
ਉਹਨੂੰ ਦੇਣ ਨਾਲ ਨਾ ਪੈਸੇ ਬੇਬੇ ਆਪਾਂ ਕੁੜੀ ਪੜ੍ਹਾ ਲਗੇ, ਆਪਣੀ ਕੁੜੀ ਸੌਖੀ ਰਹੂਗੀ।
ਵੇ ਪੜ੍ਹਾਉਣ ਨੂੰ ਤਾਂ ਭਾਈ ਮੈਂ ਵੀ ਆਖੀ ਜਾਂਦਾ, ਤੇਰਾ ਪਿਓ ਨਹੀਂ ਪੜ੍ਹਾਉਣ ਦਿੰਦਾ, ਮੇਰੇ ਕੀ ਵੱਸ ਹੈ।
ਚੱਲ ਫਿਰ ਇਹ ਵੀ ਕਰ ਲੈ ਮਨ ਮਰਜ਼ੀ ਨਾਲ, ਕੀ ਕਰਗੇ ਜੇ ਮੈਂ ਬੋਲਦਾ ਮਾੜਾ ਲੱਗਦਾ।
ਉਹ ਪੜ੍ਹਾਓਗੇ ਕਿੱਥੋਂ ਤੁਸੀਂ?
ਇਹ
ਕੇਸ ਤਾਂ ਉਹ ਨਹੀਂ ਜਾਣ ਦਿੰਦਾ। ਜਿਹੜੇ ਦੋ ਪੈਸੇ ਬਚਦੇ ਆ, ਆਥਣ ਨੂੰ ਦਾਲੇ ਹੋ ਜਾਂਦਾ ਆ ਕੇ, ਉੱਤੋਂ ਇਹ ਚੋਰ ਨੂੰ ਕੱਢ ਕੇ ਫੜਾ ਦਿੰਦੀ ਆ।
ਕੋਈ ਨਹੀਂ, ਅੱਜ ਤੋਂ ਸੰਗਲ ਲਾਉਂ ਸ਼ਾਮ ਨੂੰ ਫਿਰ ਮੈਂ।
ਲਾ ਦੇ ਭਾਈ, ਮੈਂ ਤਾਂ ਆਪ ਬਥੇਰੀ ਦੁਖੀ ਆ ਉਹਦੇ ਵੱਲੋਂ। ਜੇ ਨਹੀਂ ਦਿੰਦੀ ਤਾਂ ਉਹ ਮਰਦਾ, ਜੇ ਦਿੰਨੀ ਆ ਤਾਂ ਤੁਸੀਂ ਪਿਓ ਪੁੱਤ ਮੇਰਾ ਜਲੂਸ ਕੱਢਦੇ ਆ।
ਬਾਪੂ ਗੱਲ ਸੁਣ ਲਾ, ਸਾਫ਼ ਲਫ਼ਜ਼, ਕੁੜੀ ਹੁਣ ਹੈ ਨੀ ਗੀ, ਜੇ ਕੁੜੀ ਵਿਆਹੁਣੀ ਹੈ ਨਾ ਭਰਾ ਚੱਜ ਦਾ ਘਰ ਵੇਖ ਲਈ, ਨਹੀਂ ਲੋਕਾਂ ਦਾ ਬਹੁਤ ਬੁਰਾ ਹਾਲ ਆ, ਸਮਝਦਾ? ਕੋਈ ਲਾਲਚੀ ਹੈ, ਕੋਈ ਦਾਜ ਮੰਗੀ ਜਾਂਦਾ ਮੇਰਾ ਸਾਲਾ। ਕਈਆਂ ਦੇ ਘਰੇ ਬੁੜੀਆਂ ਉਹਦੀਆਂ ਰਾਤ ਛੜੀਆਂ, ਮਿਹਣੇ ਮਾਰ ਮਾਰ ਕੁੜੀਆਂ ਕਿੰਨੀਆਂ ਆਤਮ ਹੱਤਿਆ ਕਰ ਗਈਆਂ, ਮਿਹਣੇ ਮਾਰੀ ਜਾਂਦੇ, ਦਾਜ ਲੈ, ਇਹ ਲੈ, ਉਹ ਲੈ।
ਉਹ ਹੋਰ ਮੈਂ ਕਿਉਂ ਰੌਲਾ ਪਾਈ ਜਾਂਦਾ, ਹੋਰ ਮੈਂ ਕਿਉਂ ਪਿੱਟੀ ਜਾਂਦਾ?
ਉਹ ਬਾਪੂ ਜੇ ਜਿੱਥੇ ਕੁੜੀਆਂ ਪੜ੍ਹੀਆਂ ਲਿਖੀਆਂ ਵੱਧ ਨਾ, ਕੋਈ ਦਾਜ ਨਹੀਂ ਮੰਗਦਾ, ਕੋਈ ਦਾਜ ਨਹੀਂ ਮੰਗਦਾ, ਅਗਲਾ ਪੜ੍ਹੀ ਲਿਖੀ ਹੈ, ਸਿਆਣੀ ਹੈ, ਸਹਿਣਸ਼ੀਲਤਾ ਹੁੰਦੀ ਹੈ ਬੱਚੇ ਵਿੱਚ। ਬਜਲ ਤੇਰੀ ਮਰਜ਼ੀ ਹੈ, ਤੇਰੀ ਵੀ ਗੱਲ ਠੀਕ ਹੈ। ਆੜੇ ਕੁੜੀਆਂ ਨਾ ਆ ਬਦਫੈਲੀਆਂ ਜਿਹੀਆਂ ਕਰਦੀਆਂ, ਇਹਨਾਂ ਨੇ ਚੰਗੀਆਂ ਧੀਆਂ ਦੀ ਵੀ ਜ਼ਿੰਦਗੀ ਖਰਾਬ ਕਰਤੀ। ਚੱਲ ਵੇਖ ਲੈ ਯਾਰ, ਦੇਖ ਤੇਰੀ ਮਰਜ਼ੀ ਆ, ਮੈਂ ਤਾਂ ਕੁੜੀ ਨੂੰ ਪੜ੍ਹਾਉਣ ਦੇ ਹੱਕ ਸੀਗਾ, ਤੂੰ ਵਿਆਹੁਣੀ ਆ ਤਾਂ ਭਰਾ ਚੱਜ ਦਾ ਘਰ ਵੇਖ ਲਈ।
ਮੈਂ ਤਾਂ ਵਿਆਹੁਣੀ ਵਿਆਹੁਣੀ ਆ ਬਸ, ਮੈਂ ਨਹੀਂ ਪੜਾਉਣੀ ਅੱਗੇ।
ਸਿੰਮੂ, ਕੀ ਕਰਦੀ ਆ?
ਭਾਬੀ ਕੁਛ ਨਹੀਂ, ਸਿਰ ਜਿਹਾ ਦੁਖੀ ਜਾਂਦਾ ਸੀ ਮੇਰਾ, ਪਈ ਸੀ ਮੈਂ।
ਤੁਹਾਡਾ ਨਾ ਸਾਰੇ ਟੱਬਰ ਦਾ ਸਿਰ ਦੁਖਣੋਂ ਨਹੀਂ ਹਟਦਾ। ਇਹਨੂੰ ਰੱਖ ਫੋਨ ਨੂੰ ਤੇ ਉੱਠ ਕੇ ਕੰਮ ਕਰ, ਕੋਈ ਕੰਮ ਸਿੱਖ ਲੈ, ਕੱਲ ਨੂੰ ਵਿਆਹ ਕੇ ਜਾਣਾ ਤੂੰ ਘਰੋਂ।
ਕੋਈ ਨੀ ਭਾਬੀ ਬਣ ਕੇ ਕਰ ਲੈਂਦੇ ਕੰਮ।
ਖੜੀ ਹੋ ਜਾ, ਖੜੀ ਉੱਠ ਕੇ ਚੱਲ। ਸਾਰਾ ਦਿਨ ਫੋਨ ਦੇ ਵਿੱਚ।
ਨੀ ਕੀ ਗੱਲ ਹੈ, ਤੂੰ ਸਾਰਾ ਦਿਨ ਮੇਰੀ ਧੀ ਨਾਲ ਲੜਦੀ ਰਹਿੰਦੀ ਹੈ?
ਬੇਬੇ ਤੂੰ ਰਹਿਣ ਦਿਆ ਕਰ, ਅੱਗੇ ਤਾਂ ਤੂੰ ਉਹ ਅਮਲੀ ਦੀ ਜੜ ਵੱਢੀ ਹੋਈ ਆ, ਹੁਣ ਤੂੰ ਇਹਦੀ ਜੜ ਵੱਢੇਂਗੀ।
ਕੀ ਮੈਂ ਜੱਟ ਵੜਤੀ?
ਕੋਈ ਕੰਮ ਧੰਦਾ ਸਿੱਖ ਲੈਣ ਦੇ ਕੁੜੀ ਨੂੰ। ਬੇਬੇ ਤੂੰ ਬੱਸ ਕਰ ਦਿਆ ਕਰ, ਰਹਿਣ ਦਿਆ ਕਰ। ਚੱਲ ਨੀ ਕੁੜੀਏ, ਪੱਠੇ ਪਵਾ ਮੇਰੇ ਨਾਲ।
ਨਾ ਇਹ ਸਾਰਾ ਦਿਨ ਹੀ ਅੱਕੀ ਰਹਿੰਦੀ ਹੈ। ਦੋ ਤਾਂ ਪਸ਼ੂ ਆ ਤੇ ਦੋ ਗੁੱਲੀਆਂ, ਲੋਕੀ ਵੀਹ ਵੀਹ ਪਸ਼ੂ ਸਾਂਭੀ ਜਾਂਦੀਆਂ, ਏਡੇ ਏਡੇ ਪਰਿਵਾਰਾਂ ਨੇ ਰੋਟੀ ਟੋਕ ਕਰਦੀਆਂ। ਇਹਨੂੰ ਪਤਾ ਨਹੀਂ ਕੀ ਦਿਸਿਆ, ਸਾਰਾ ਦਿਨ ਵੱਢੂ ਖਾਊ ਵੱਢੂ ਖਾਊ ਕਰੀ ਜਾਂਦੀ ਕੁੜੀ ਨੂੰ। ਸਿਆਣੇ ਸੱਚ ਹੀ ਆਂਦੇ ਆ ਵੀ ਜਵਾਕਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ। ਇਹ ਪਤਾ ਨਹੀਂ ਕਿੱਧਰੋਂ ਅਨਪੜ੍ਹ ਢਾਂਡੀ ਸਾਡੇ ਮੱਥੇ ਮਾਰੇ।
ਆ ਜਾ ਆ ਜਾ, ਲੰਘਿਆ, ਘਰੇ ਹੀ ਆ।
ਹੋਰ ਚਾਚਾ, ਕੀ ਹਾਲ ਆ?
ਠੀਕ ਠਾਕ, ਵਧੀਆ।
ਹੋਰ ਕਿਵੇਂ ਲਾਇਆ ਸੀ ਫੋਨ, ਸੌਖਾ?
ਉਹ ਸੌਖੀ ਆ ਯਾਰ, ਮੈਂ ਤਾਂ ਤੈਨੂੰ ਐਂ ਫੋਨ ਲਾਇਆ ਸੀਗਾ ਵੀ ਆਪਾਂ ਕੋਈ ਚੰਗਾ ਮੁੰਡਾ ਵੇਖ ਕੇ ਤੇ ਕੁੜੀ ਦਾ ਰਿਸ਼ਤਾ ਕਰ ਦਈਏ।
ਹੂੰ ਠੀਕ ਆ। ਕਿੰਨੀਆਂ ਪੜ੍ਹੀ ਆ ਆਪਣੀ ਕੁੜੀ?
ਬਾਈ
ਆਪਣੀ ਕੁੜੀ ਪਲੱਸ ਟੂ ਕਰ ਗਈ ਆ।
ਬਾਈ ਤੁਹਾਡੇ ਭੁੱਕੀ ਭਾਕੀ ਮਿਲ ਜਾਂਦੀ ਐ?
ਉਹ ਕੋਈ ਨਹੀਂ ਕੋਈ ਨਹੀਂ, ਮਾੜੀ ਗੱਲ ਕਰ ਲੈਂਦੇ। ਪਲੱਸ ਟੂ ਪੜ੍ਹੀ ਆ?
ਹਾਂ।
ਪਲੱਸ ਟੂ ਤਾਂ ਪਤੰਦਰਾ ਐਂ ਕਹਿਤਾ ਜਿਵੇਂ ਐਮਫਿਲ ਕੀਤੀ ਹੁੰਦੀ ਆ। ਪਲੱਸ ਟੂ ਵਾਲਿਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ? ਇਹ ਤਾਂ ਕੋਈ ਮਾੜਾ ਮੋਟਾ ਜ਼ਮੀਨ ਵਾਲਾ ਮਿਲੂਗਾ, ਚੰਗਾ ਰਿਸ਼ਤਾ ਨਹੀਂ ਮਿਲਣਾ। ਪਲੱਸ ਟੂ ਵਾਲੇ ਨੂੰ ਤਾਂ ਇਹੋ ਜਿਹਾ ਮਿਲੂਗਾ।
ਉਹ ਮੈਂ
ਦੱਸੀ ਮੈਨੂੰ ਕੋਈ ਬੰਦਾ ਹੋਇਆ।
ਇਹ ਤਾਂ ਸਿਰੇ ਦਾ ਜਮਾ ਨਸ਼ੇੜੀ ਆ ਇਹ ਤਾਂ।
ਤੇ ਬਸ ਨਸ਼ੇੜ ਕੋਈ ਮਿਲੂਗਾ, ਕੋਈ ਚੰਗਾ ਰਿਸ਼ਤਾ ਨਹੀਂ ਹੋਣਾ ਗਾ ਇੰਨੇ ਪੜ੍ਹੇ ਨੂੰ।
ਨਸ਼ੇੜੀ ਨੂੰ ਮੈਂ ਨਸ਼ਾ ਕੀ ਕੀਤਾ? ਐਵੇਂ ਮੈਨੂੰ ਬਦਨਾਮ ਕਰੀ ਜਾਂਦਾ ਬਾਪੂ।
ਉਹ ਤੂੰ ਛੱਡਦਾ ਵੀ ਕੀ ਆ, ਮੈਨੂੰ ਇਹ ਵੀ ਦੱਸ ਦੇ। ਜੀਭ ਵਾਲੀ ਤੂੰ ਨਹੀਂ ਛੱਡਦਾ, ਭੁੱਕੀ ਤੂੰ ਨਹੀਂ ਛੱਡਦਾ, ਜੇ ਹੱਥ ਨੇ ਸ਼ਰਾਬ ਮਿਲ ਜੇ ਤਾਂ ਉਹ ਉਦੋਂ ਵਧੀਆ।
ਹੁਣ ਤਾਂ ਚੰਗੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਭਾਲਦਾ ਹਰ ਇੱਕ।
ਠੀਕ ਹੈ।
ਘੱਟ ਪੜ੍ਹੀ ਲਿਖੀ ਨੂੰ ਅਗਲਾ ਕਹਿੰਦਾ ਨਾ ਇਹਨੂੰ ਕੋਈ ਅਕਲ ਆ ਤੇ ਨਾ ਇਹਨੂੰ ਕੋਈ ਹੋਰ ਆ।
ਚਲੋ ਠੀਕ ਆ, ਮੈਂ ਤਾਂ ਸੱਦਿਆ ਤੈਨੂੰ ਇਸੇ ਕਰਕੇ ਸੀਗਾ।
ਚੱਲ ਚੰਗਾ ਚਾਚਾ, ਮੈਂ ਵੇਖਦਾ, ਮਾਰਦਾ ਨਿਗਾਹ, ਕਰਦੇ ਹਾਂ ਆਪਾਂ ਕੋਸ਼ਿਸ਼।
ਚੱਲ,
ਮੇਰੀ ਮੰਨਦਾ ਤਾਂ ਚਾਚਾ ਕੁੜੀ ਨੂੰ ਪੜ੍ਹਾ ਲਾ, ਹਲੇ ਕੋਈ ਕੁੜੀ ਕੁੜੀ ਦੀ ਉਮਰ ਵੱਡੀ ਨਹੀਂ।
ਉਹ ਹਾਲਾਤ ਮਾੜੇ ਆ।
ਚਾਚਾ ਬੱਚਾ ਸਹੀ ਹੋਣਾ ਚਾਹੀਦਾ। ਕੁੜੀ ਤੇਰੀ ਪੜ੍ਹਨ 'ਚ ਹੁਸ਼ਿਆਰ ਆ, ਵਧੀਆ ਪੜ੍ਹ ਜੂਗੀ ਤੇ ਚੰਗਾ ਰਿਸ਼ਤਾ ਹੋ ਜੂਗਾ, ਇਹਦੀ ਜ਼ਿੰਦਗੀ ਬਣ ਜੂਗੀ।
ਨਹੀਂ ਯਾਰ, ਤੂੰ ਗੱਲ ਰੱਖੀ ਜ਼ਰੂਰ ਧਿਆਨ 'ਚ।
ਕੋਈ ਨਹੀਂ ਕੋਈ ਨਹੀਂ, ਚੱਲ ਫਿਰ ਮੈਂ ਦੇਖਦਾ, ਕਰਦਾ ਕੋਸ਼ਿਸ਼। ਚੱਲ ਚੰਗਾ ਚਾਚਾ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ।
ਬਾਈ ਦੱਸੀ ਕੋਈ ਹੋਇਆ ਤਾਂ।
ਕੋਈ ਨਹੀਂ ਕੋਈ ਨਹੀਂ, ਦੱਸ ਦੂੰਗਾ, ਪਹਿਲਾਂ ਕੰਮ ਤੇਰਾ ਹੀ ਕਰੂੰਗਾ, ਇਹਨਾਂ ਦਾ ਤਾਂ ਬਾਅਦ ਚ ਕਰ।
ਇੰਨੇ ਰਸਤੇ ਵੇਖ ਲਏ, ਜਿਹਦੇ ਕੋਲੇ ਗੱਲ ਕਰਦੇ ਆ ਉਹੀ ਕਹਿ ਜਾਂਦਾ ਕੁੜੀ ਘੱਟ ਪੜ੍ਹੀ ਐ, ਕੁੜੀ ਘੱਟ ਪੜ੍ਹੀ ਐ।
ਹਾਂ, ਤਾਂਹੀਓ ਤਾਂ ਮੈਂ ਤੈਨੂੰ ਆਂਹਦੀ ਸੀ ਵੀ ਕੁੜੀ ਨੂੰ ਘੱਟੋ ਘੱਟ ਬੀਏ ਤਾਂ ਕਰਾ ਦਈਏ।
ਚੁੱਪ ਕਰ, ਇੱਕ ਹੋਰ ਵਿਚੋਲਾ, ਮੈਂ ਉਹਨੂੰ ਫੋਨ ਲਾ ਕੇ ਵੇਖਣਾ।
ਹੈਲੋ।
ਹਾਂ ਜੀ, ਕਿਵੇਂ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਤੂੰ ਸੁਣਾ?
ਠੀਕ ਆ। ਮੈਂ ਤਾਂ ਯਾਰ ਤੈਨੂੰ ਫੋਨ ਲਾਇਆ ਸੀ ਆਪਣੀ ਗੁੱਡੀ ਦੇ ਰਿਸ਼ਤੇ ਬਾਰੇ, ਤਾਂ ਦੇਖ ਕੋਈ ਮੁੰਡਾ।
ਉਹ ਮੈਂ ਦੇਖਿਆ ਸੀ ਬਾਈ ਮੁੰਡਾ ਇੱਕ।
ਅੱਛਾ।
ਹੈਗਾ ਤੇਰੇ ਵਧੀਆ ਰਿਸ਼ਤਾ ਕਰਨ ਵਾਲਾ ਹੈ, ਕੱਲਾ ਕਹਿਰਾ ਮੁੰਡਾ ਹੈ।
ਹਾਂ।
ਚਾਰ ਭੈਣਾਂ, ਇੱਕ ਤਿੰਨ ਵਿਆਹੀਆਂ, ਇੱਕ ਰਹਿੰਦੀ ਹੈ।
ਅੱਛਾ।
ਪੰਜ ਕਿੱਲੇ ਜ਼ਮੀਨ ਦੇ ਆਉਂਦੇ ਆ।
ਹਾਂ।
ਵਧੀਆ ਤੇਰੇ ਕਰਨ ਵਾਲਾ ਰਿਸ਼ਤਾ ਹੈ, ਵੇਖ ਲਾ ਤੂੰ ਤੇ ਕਰ ਦੇ ਰਿਸ਼ਤਾ।
ਮੈਂ ਕੀ ਵੇਖਣਾ, ਤੂੰ ਕਰ ਲੈ ਗੱਲ ਤੇ ਆਪਾਂ ਕਰ ਦਿੰਨੇ ਆ।
ਗੱਲ ਮੇਰੀ ਉਹਨਾਂ ਨਾਲ ਹੋਈ ਵੀ ਆ।
ਠੀਕ ਆ।
ਤੇ ਤੈਨੂੰ ਮੈਂ ਮੁੰਡਾ ਦਿਖਾ ਦੂੰਗਾ ਤੇ ਆਪਦਾ ਕਰ ਲਾ ਗੱਲਬਾਤ।
ਦੇਣ ਲੈਣ ਦੀ ਗੱਲ ਪਹਿਲਾਂ ਕਰ ਲਈ।
ਦੇਣ ਲੈਣ ਦੀ ਨਹੀਂ, ਉਹ ਆਪ ਉਹਨਾਂ ਨੇ ਕੁੜੀਆਂ ਵਿਆਹੀਆਂ ਤਾਂ ਇੰਨਾ ਏਡੇ ਲਾਲਚੀ ਪਰਿਵਾਰ ਹੈ ਨਹੀਂ, ਵਧੀਆ ਪਰਿਵਾਰ ਹੈ।
ਹਾਂ, ਕਈ ਵਾਰੀ ਬੰਦਾ ਮੁ- ਬਾਅਦ ਚ ਬਦਲ ਜਾਂਦਾ।
ਹਾਂ, ਨਹੀਂ ਨਹੀਂ, ਪੰਜ ਕਿੱਲੇ ਜ਼ਮੀਨ ਦੇ ਆਉਂਦੇ, ਵਧੀਆ ਮੁੰਡਾ ਸੋਹਣਾ ਸੁਨੱਖਾ।
ਠੀਕ ਆ, ਠੀਕ ਆ, ਤੂੰ ਕਰ ਲੈ ਗੱਲ।
ਹਾਂ, ਠੀਕ ਆ, ਤੈਨੂੰ ਦਿਖਾ ਦਿੰਦਾ ਮੈਂ।
ਠੀਕ ਹੈ।
ਓਕੇ।
ਓਕੇ ਜੀ। ਲੈ ਬਸ, ਤੁਸੀਂ ਐਵੇਂ ਮਾਂ ਪੁੱਤ ਆਖੀ ਜਾਂਦੇ ਸੀ ਕੁੜੀ ਨੂੰ ਪੜ੍ਹਾਉਣਾ ਪੜ੍ਹਾਉਣਾ, ਵਧੀਆ ਰਸਤਾ ਮਿਲ ਗਿਆ। ਇਕੱਲਾ ਮੁੰਡਾ, ਪੰਜ ਕਿੱਲੇ ਜ਼ਮੀਨ ਦੇ ਆਉਂਦੇ ਆ, ਹੋਰ ਆਪਾਂ ਨੂੰ ਕੀ ਚਾਹੀਦਾ?
ਚਲੋ ਠੀਕ ਆ।
ਮੈਂ ਤਾਂ ਕਹਿ ਤਾ ਵਿਚੋਲੇ ਨੂੰ ਵੀ ਸਾਡੇ ਵੱਲੋਂ ਤਾਂ ਹਾਂ।
ਪਰ ਇੱਕ ਗੱਲ ਹੋਰ ਖੋਲ ਕੇ ਕਰ ਲਿਓ ਉਹਦੇ ਨਾਲ ਵੀ ਭਾਈ ਦੇਣ ਲੈਣ ਸਾਨੂੰ ਪਹਿਲਾਂ ਦੱਸ ਦਿਓ,
ਹਾਂ, ਉਹ ਗੱਲ ਮੈਂ ਪਹਿਲਾਂ ਕਹਿਤੀ ਹੈ।
ਤਾਂ ਫੇਰ ਅਗਲਾ ਬਦਲ ਜਾਂਦਾ, ਉਹ ਗੱਲ ਤੇ ਨਹੀਂ ਖੜਦਾ।
ਨਹੀਂ ਨਹੀਂ, ਉਹ ਗੱਲ ਮੈਂ ਪਹਿਲਾਂ ਕਹੀ ਆ ਉਹਨੂੰ।
ਚੱਲ ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਕੁੜੀ ਮੈਨੂੰ ਇੱਕ ਗੱਲ ਦੱਸ, ਕਮਲ ਕਿ ਤੂੰ ਐਡਾ ਵੱਡਾ ਕਦਮ ਚੱਕ ਲਿਆ, ਦੱਸ ਨਹਿਰ ਛਾਲ ਮਾਰ ਗਈ।
ਹੂੰ। ਵੀਰੇ ਇੱਥੇ ਸਾਰੀ ਦਿਹਾੜੀ ਕੁੱਟਦਾ ਰਹਿੰਦਾ, ਨਸ਼ਾ ਪੱਤਾ ਕਰਦਾ ਰਹਿੰਦਾ ਮੈਨੂੰ। ਤੁਸੀਂ ਘਰ ਨਹੀਂ ਵੇਖਿਆ ਮੇਰਾ ਚੱਜ ਦਾ? ਇੰਨੀ ਮੈਂ ਦੁਖੀ ਹੁੰਦੀ ਹਾਂ, ਪਰੇਸ਼ਾਨ ਹੁੰਦੀ ਹੈਗੀ। ਡੇਲੀ ਦਾ ਇਹਦਾ ਕੰਜਰਖਾਨਾ ਡੇਲੀ ਦਾ। ਹੋਇਆ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਐਂ ਥੋੜ੍ਹਾ ਹੁੰਦਾ ਗਾ। ਮੇਰਾ ਨੀ ਘਰ ਬਾਰ ਹੈਗਾ ਦੱਸ?
ਉਹ ਨਹੀਂ ਨਹੀਂ, ਤੇਰਾ ਸਾਰਾ ਕੁਛ ਹੈ, ਸਾਡੇ ਬਰਾਬਰ ਦੀ ਆ ਤੂੰ, ਤੇਰਾ ਹੈ ਕਿਉਂ ਨਹੀਂਗਾ?
ਤਾਂ ਹੀ ਤਾਂ ਕਿਹਾ ਵਾ, ਉੱਥੇ ਮੇਰੀ ਗੱਲ ਸੁਣ ਵੀਰੇ, ਉੱਥੇ ਘਰੇ ਬਾਪੂ ਨੀ ਮੈਨੂੰ ਟਿਕਣ ਦਿੰਦਾ ਗਾ, ਕਹਿ ਦਿੰਦਾ ਆਏ ਆ ਤੇ ਜੋ ਇੱਥੇ ਇਹ ਜੀਣਾ ਦੁੱਬਰ ਕਰ ਰੱਖਦੇ ਆ ਮੇਰਾ।
ਹਾਂ ਚਲਾ ਚੱਲ, ਇਹਦਾ ਕੰਮ ਕਿੱਦਾਂ ਹੁੰਦਾ ਅੱਜ ਤੋਂ
ਜੇ ਮੈਨੂੰ ਛੱਡ ਜਾਓਗੇ ਤਾਂ ਮੈਂ ਫੇਰ ਵੀ ਮਰ ਜੂੰਗੀ ਇੱਥੇ।
ਤੈਨੂੰ ਐਂ ਛੱਡ ਜੂ ਮੇਰੀ ਭੈਣ, ਚੱਲ ਤੂੰ ਆ ਚੱਲ ਗਿਆ, ਰਹਿ ਤੂੰ ਆਪਦਾ ਆਪਣਾ ਘਰ ਆ ਉੱਥੇ, ਆ ਜਾ।
ਤਾਂ ਹੀ ਤਾਂ ਕਿਹਾ।
ਮੇਰੀ ਗੱਲ ਸੁਣੋ, ਹੁਣ ਨਾ ਤੁਸੀਂ ਨੌ ਸਹੁਰਾ ਕੁਛ ਵੀ ਨਾ ਬੋਲਿਓ ਕੁੜੀ ਨੂੰ। ਕੁੜੀ ਨੇ ਵੇਖ ਨਹਿਰ 'ਚ ਛਾਲ ਮਾਰਤੀ ਸੀ ਵੀ। ਹੁਣ ਦੱਸ ਮੈਨੂੰ ਗੱਲ ਸੁਣੋ ਵੀ ਜਾਵੇ ਵੀ ਕਿੱਥੇ? ਉਧਰੋਂ ਉਹ ਕੁੱਟਣਾ ਮਾਰਦਾ, ਉਧਰੋਂ ਆਪਾਂ ਨੀ ਘਰੇ ਵੜਨ ਦਿੰਦੇ ਤੇ।
ਨਹੀਂ ਨਹੀਂ ਬੇਬੇ, ਮੈਂ ਤਾਂ ਨਹੀਂ ਕੁਛ ਕਹਿੰਦੀ।
ਹਾਂ,
ਚੱਲ ਮੈਂ ਵੀ ਨਹੀਂ ਬੋਲਦਾ ਕੁਛ।
ਹੋਰ ਫਿਰ ਉਹ ਵਿਚਾਰੀ ਜਵਾ ਜਵਾਕੜੀ ਜਾਵੇ ਵੀ ਕਿੱਥੇ? ਉਹਨੇ ਆਪਣੇ ਮਾਂ ਪਿਓ ਕੋਲ ਹੀ ਆਉਣਾ।
ਮੈਂ ਇੱਥੇ ਹੀ ਹੋਣਾ, ਹੋਰ ਵਿਚਾਰੀ ਕਿੱਥੇ ਜਾਵੇ।
ਹਾਂ ਹਾਂ, ਕਿੱਡੀ ਮਾੜੀ ਕਿਸਮਤ ਉਗੜੀ। ਹੁਣ ਨਾ ਰਾਜਵੀਰ ਹੁਣੀ ਆ ਗਏ, ਹੁਣ ਨਾ ਬੋਲਿਓ ਕੁਛ। ਨਾ ਪੁੱਤ, ਰੋ ਨਾ, ਰੋ ਨਾ, ਕੋਈ ਨੀ, ਰੋ ਨਾ, ਬਹਿ ਜਾ ਮੇਰੀ ਧੀ, ਇੱਥੇ ਬਹਿ ਜਾ।
ਰੋਣਾ ਹੀ ਉਹਨੇ ਮਾੜੀ ਤਕਦੀਰ ਵਾਲੀ ਨੇ।
ਹੋਰ ਕੁੜੀ ਦਾ ਨਹੀਂ ਹੁੰਦਾ। ਕੀ ਹੋ ਗਿਆ ਰਾਜਵੀਰ?
ਇੱਕ ਤਾਂ ਉਹਨੂੰ ਪਹਿਲਾਂ ਪੜਾਇਆ ਨਹੀਂ, ਚਲ ਉਹ ਵੀ ਛੱਡ, ਇੱਕ ਉਹ ਸਾਲਾ ਝੁੰਡੂ ਭਾਲਤਾ। ਮੈਂ ਪਿੰਡ ਚੋਂ ਕਰਕੇ ਆਇਆ, ਪਤਾ ਕਹਿੰਦਾ ਕਹਿੰਦਾ ਦਿਨ ਰਾਤ ਕੁੱਟੀ ਜਾਂਦਾ ਕੁੜੀ ਨੂੰ ਉੱਥੋਂ। ਉਹਦਾ ਬਾਪੂ ਨੇ ਇੱਜ਼ਤ ਨਹੀਂ ਛੱਡੀ। ਕੁੜੀ ਵਿਆਹੁਣੀ ਆ, ਕੁੜੀ ਵਿਆਹੁਣੀ ਆ, ਕੁੜੀ ਵਿਆਹੁਣੀ ਆ। ਜਿਹਨਾਂ ਦੇ ਇਹਨਾਂ ਦੀਆਂ ਬੀਐਸਸੀ ਐਮਬੀਏ ਕਰੀ ਜਾਂਦੀਆਂ, ਉਹ ਕੁੜੀਆਂ ਨਹੀਂ ਆ।
ਮੈਂ ਭਾਈ ਉਹ ਤੇਰੇ ਪਿਓ ਨੇ ਆਪਣੀ ਦੁਆ ਦੀ ਨਾ ਸੁਣੀ, ਵਿੱਚ ਰਹਿੰਦੀ ਖੁੰਦੀ ਆ ਲੱਗ ਗਈ ਨਾਲ ਉਹਦੀ ਸਪੋਰਟ ਕਰਨ। ਕੋਈ ਨਹੀਂ, ਮੈਂ ਧੀ ਰੋ ਨਾ, ਚੁੱਪ ਕਰ ਜਾ।
ਇਹ ਬੰਦੇ ਨਾਲ ਵਰਤੇ ਤੋਂ ਰਾਜਵੀਰ ਪਤਾ ਲੱਗਦਾ ਹੁੰਦਾ। ਪਹਿਲਾਂ ਹੁਣ ਆਪਾਂ ਨੂੰ ਕੀ ਪਤਾ ਸੀ ਵੀ ਕਿਹੋ ਜਿਹਾ ਉਹ।
ਬਾਪੂ ਗੱਲ ਸੁਣ, ਕੁੜੀ ਹੋਰ ਜਗ੍ਹਾ ਤੋਰਾਂਗੇ ਤਾਂ ਆਪ ਨੂੰ ਕਹਿੰਦੇ ਜਿਉਣ ਨਹੀਂ ਦੇਣਾ।
ਸਹੀ ਗੱਲ ਆ ਤੇਰੀ।
ਉਹ ਨਸ਼ੇੜੀ ਆ, ਉੱਥੇ ਤੋਰ ਨਹੀਂ ਸਕਦੇ ਆਪਾਂ। ਅੱਜ ਨਾ ਆਪ ਦੀ ਗਲਤੀ ਅੱਜ ਅਹਿਸਾਸ ਹੋਊਗਾ ਤੁਹਾਨੂੰ ਵੀ ਆਹ ਆਪਣੀ ਆਖੇ ਬਾਹਰ ਚ ਬਹਿ ਗਈ। ਜੇ ਅੱਜ ਚੱਜ ਦਾ ਬੰਦਾ ਭਾਲਿਆ ਹੁੰਦਾ ਨਾ ਤੇ ਆਪ ਨੂੰ ਆਹ ਦਿਨ ਨਹੀਂ ਵੇਖਣੇ ਪੈਂਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਜੀ ਵੀ ਬੇਟੀਆਂ ਨੂੰ ਪੜ੍ਹਾਇਆ ਜਾਵੇ। ਜਿੱਥੇ ਕਹਿੰਦੇ ਔਰਤ ਨੂੰ ਗਿਆਨ ਆ ਨਾ, ਔਰਤ ਘਰ ਸੰਭਾਲਦੀ ਹੈ, ਹਨਾ? ਫਿਰ ਉਹ ਜਿਸ ਘਰ 'ਚ ਜਾਊਗੀ ਉੱਥੇ ਫਿਰ ਰੌਸ਼ਨੀ ਤਾਂ ਹੋਣੀ ਕਨਫਰਮ ਹੀ ਹੈ, ਠੀਕ ਹੈ ਜੀ। ਤੇ ਬਾਕੀ ਮੁੰਡੇ ਨਸ਼ੇ ਪੱਤੇ ਲੱਗ ਗਏ ਆ, ਇਹਨਾਂ ਨੂੰ ਥੋੜ੍ਹਾ ਜਿਹਾ ਘੂਰਿਆ ਕਰੋ। ਇਹ ਤੁਹਾਨੂੰ ਅਸੀਂ ਤਾਂ ਦਿਖਾਇਆ ਆਪਦੀ ਮਾਂ ਦਾ ਰੋਲ ਵੀ ਮਾਂ ਉਹਨੂੰ ਸਾਡੇ ਮੇਰੇ ਛੋਟੇ ਬ੍ਰਦਰ ਨੂੰ ਚੰਬਲਾਉਂਦੀ ਹੈ। ਇਸ ਕਰਕੇ ਮਾਵਾਂ ਨੂੰ ਵੀ ਬੇਨਤੀ ਹੈ ਬਈ ਇਹਨਾਂ ਨੂੰ ਮਾੜਾ ਜਿਹਾ ਘੂਰ ਕੇ ਰੱਖਿਆ ਕਰੋ, ਆਪਣੇ ਪੰਜਾਬ ਨੂੰ ਲੋਕ ਪੈ ਚੱਲੇ, ਠੀਕ ਹੈ, ਜਿਹੜੇ ਦੁਸ਼ਮਣ ਆ ਪੰਜਾਬ ਦੇ। ਇਸ ਕਰਕੇ ਬੇਟੀਆਂ ਨੂੰ ਪੜ੍ਹਾਇਆ ਕਰੋ ਬਾਈ, ਠੀਕ ਹੈ, ਤੇ ਇਹਨਾਂ ਵਿਤਕਰਾ ਨਾ ਜਮ੍ਹਾਂ ਕਰਿਆ ਕਰੋ। ਇਹਨਾਂ ਨੂੰ ਸਬਸਕ੍ਰਾਈਬ ਕਰ ਦਿਓ ਜੀ, Bajwa Rajveer Singh. Thank you.